Live Bharat ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ, ਜਿੱਥੋਂ ਦੀ ਵੱਡੀ ਖਬਰ ਆ ਰਹੀ ਹੈ ਕਿ ਕਈ ਟ੍ਰੇਨਾਂ ਕੈਂਸਲ ਕਰ ਦਿੱਤੀਆਂ ਗਈਆਂ ਹੈ। ਕਿਸਾਨੀ ਅੰਦੋਲਨ ਦੇ ਚੱਲਦੇ ਜਿਹੜੇ ਕਿ ਰੇਲਵੇ ਟਰੈਕ ਤੇ ਧਰਨਾ ਲਗਾਇਆ ਗਿਆ ਹੈ, ਉਸ ਕਰਕੇ ਕਈ ਟ੍ਰੇਨਾਂ ਜਿਹੜੀਆਂ ਕੈਂਸਲ ਕਰ ਦਿੱਤੀਆਂ ਗਈਆਂ। ਯਾਤਰੀਆਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਦੱਸ ਦਈਏ, ਕਿਸਾਨੀ ਅੰਦੋਲਨ ਕਰਕੇ ਬਾਰ-ਬਾਰ ਧਰਨਾ ਲਗਾਇਆ ਜਾਂਦਾ ਹੈ। ਪਿੱਛੇ ਵੀ ਸ਼ੰਭੂ ਬਾਰਡਰ ਤੇ ਧਰਨਾ ਲਗਾ ਕੇ ਰੋਡ ਜਾਮ ਕੀਤਾ ਗਿਆ ਸੀ। ਉਸ ਤੋਂ ਬਾਅਦ ਹੁਣ ਰੇਲਵੇ ਟਰੈਕ ਤੇ ਬੈਠ ਗਏ ਆ ਕਿਸਾਨ, ਜਿਸ ਕਰਕੇ ਕਈ ਜਿਹੜੀਆਂ ਟ੍ਰੇਨਾਂ ਉਹ ਕੈਂਸਲ ਹੋ ਗਈਆਂ ਹੈ। ਜਿਹੜੇ ਕਿ ਅੰਮ੍ਰਿਤਸਰ ਤੋਂ ਲੌਂਗ ਰੂਟ ਦੀਆਂ ਕਈ ਟ੍ਰੇਨਾਂ ਬਾਈਪਾਸ ਕੀਤੀਆਂ ਗਈਆਂ, ਦੂਸਰੇ ਰੋਡ ਤੇ ਦੂਸਰੇ ਰੂਟ ਤੇ ਚਲਾਈਆਂ ਗਈਆਂ। ਉਸ ਦੇ ਨਾਲ ਨਾਲ ਕੁਝ ਟ੍ਰੇਨਾਂ ਜਿਹੜੀਆਂ ਕੈਂਸਲ ਕਰ ਦਿੱਤੀਆਂ, ਉਹਦੀ ਜਾਣਕਾਰੀ ਤੁਹਾਨੂੰ ਦੇਵਾਂਗੇ। ਤੇ ਦੱਸ ਦਈਏ, ਇਹ ਕਿਸਾਨੀ ਅੰਦੋਲਨ ਕਰਕੇ ਜੋ ਕਿ ਆਮ ਜਨਤਾ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਕਿਸਾਨਾਂ ਦਾ ਅੰਦੋਲਨ ਫਿਰ ਤੋਂ ਸ਼ੁਰੂ ਹੋ ਗਿਆ। ਟਰੈਕ ਤੇ ਬੈਠੇ ਆ, ਅਣਮਿੱਥੇ ਸਮੇਂ ਦੇ ਲਈ ਬੈਠੇ ਹਨ। ਕਦੋਂ ਤੱਕ ਬਹਿਣਾ, ਕਿੰਨੇ ਟ੍ਰੇਨਾਂ ਹੋਰ ਵੀ ਕੈਂਸਲ ਹੋਣਗੀਆਂ, ਨਹੀਂ ਦੱਸਿਆ ਜਾ ਸਕਦਾ। ਫਿਲਹਾਲ ਅੱਜ ਦੀ ਡੇਟ ਦੇ ਵਿੱਚ ਗੱਲ ਕਰੀਏ ਤਾਂ ਕੁੱਲ ਛੇ ਟ੍ਰੇਨਾਂ ਕੈਂਸਲ ਕਰ ਦਿੱਤੀਆਂ ਗਈਆਂ ਹਨ, ਜਿਹਦੇ ਵਿੱਚ ਕੁਝ ਟ੍ਰੇਨ ਅੰਬਾਲੇ ਤੋਂ ਚੱਲੇਗੀ। ਅੰਮ੍ਰਿਤਸਰ ਤੋਂ ਚੱਲਣ ਵਾਲੀ ਟ੍ਰੇਨ ਅੰਬਾਲੇ ਤੋਂ ਚੱਲਣਗੀਆਂ। ਕੁਝ ਲੌਂਗ ਰੂਟ ਦੀਆਂ ਟ੍ਰੇਨਾਂ ਜਿਹੜੀਆਂ ਅੰਬਾਲੇ ਤੋਂ ਚਲਾਈਆਂ ਜਾ ਰਹੀਆਂ, ਜਿਨ੍ਹਾਂ ਵਿੱਚ ਦੱਸ ਦਈਏ ਨੰਗਲ ਡੈਮ ਦੀ ਟ੍ਰੇਨ ਜਿਹੜੀ ਕੈਂਸਲ ਕਰ ਦਿੱਤੀ ਗਈ ਹੈ, ਸ਼ਾਨੇ ਪੰਜਾਬ ਕੈਂਸਲ ਹੋ ਚੁੱਕੀ ਹੈ, ਚੰਡੀਗੜ੍ਹ ਐਕਸਪ੍ਰੈਸ ਕੈਂਸਲ ਹੋ ਚੁੱਕੀ ਹੈ, ਦਿੱਲੀ ਪਠਾਨਕੋਟ ਪਠਾਨਕੋਟ ਦਿੱਲੀ ਜਿਹੜੀ ਟ੍ਰੇਨ ਹੈ ਉਹ ਵੀ ਕੈਂਸਲ ਹੋ ਚੁੱਕੀ ਹੈ, ਜਨਨਾਇਕ ਜਿਹੜੀ ਹੈ ਕੈਂਸਲ ਹੋ ਚੁੱਕੀ ਹੈ, ਗੋਲਡਨ ਟੈਂਪਲ ਕੈਂਸਲ ਹੋ ਚੁੱਕੀ ਹੈ, ਜਿਹਨਾਂ ਵਿੱਚੋਂ ਜਨਨਾਇਕ ਜਿਹੜੀ ਆ ਅੰਬਾਲੇ ਤੋਂ ਚਲਾਈ ਜਾਏਗੀ। ਤਸਵੀਰਾਂ ਤੁਹਾਡੇ ਸਾਹਮਣੇ ਆ ਰੇਲਵੇ ਸਟੇਸ਼ਨ, ਜੋ ਕਿ ਇਸ ਵੇਲੇ ਇੱਕ ਨੰਬਰ ਪਲੇਟਫਾਰਮ ਤੇ ਖਲੋਤੇ ਆ। ਇੱਥੇ ਸਨਾਟਾ ਰੇਲਵੇ ਤੇ ਜਿਹੜੇ ਯਾਤਰੀ ਹੈ ਉਹਨਾਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੌਂਗ ਰੂਟ ਦੀਆਂ ਜਿਹੜੀਆਂ ਟ੍ਰੇਨਾਂ ਉਹ ਕੈਂਸਲ ਹੋ ਰਹੀਆਂ। ਕਾਰਨ ਕੀ ਹੈ? ਕਿਸਾਨੀ ਅੰਦੋਲਨ। ਕਿਸਾਨਾਂ ਦੇ ਅੰਦੋਲਨ ਕਰਕੇ ਜਿਹੜੀਆਂ ਟ੍ਰੇਨਾਂ ਕੈਂਸਲ ਕਰ ਦਿੱਤੀਆਂ ਗਈਆਂ, ਜਿਸ ਕਰਕੇ ਖਾਸੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਦੱਸ ਦਈਏ, ਛੇ ਟ੍ਰੇਨਾਂ ਜਿਹੜੀਆਂ ਕਿ ਉਹ ਕੈਂਸਲ ਕਰ ਦਿੱਤੀਆਂ ਗਈਆਂ। ਫਿਰ ਦੱਸ ਦਈਏ, ਹਜੇ ਤੱਕ ਕਿਸਾਨ ਜਿਹੜੇ ਟਰੈਕ ਟਰੈਕ ਤੇ ਹੀ ਬੈਠੇ ਹਨ। ਕਦੋਂ ਤੱਕ ਬੈਠੇ ਰਹਿਣਗੇ, ਕਿੰਨੀਆਂ ਹੋਰ ਟ੍ਰੇਨਾਂ ਕੈਂਸਲ ਹੋਣਗੀਆਂ, ਉਹਦੇ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਹੈ। ਲੇਕਿਨ ਹੁਣ ਤੱਕ ਫਿਲਹਾਲ ਜਿਹੜੀਆਂ ਛੇ ਟ੍ਰੇਨਾਂ ਕੈਂਸਲ ਕਰ ਦਿੱਤੀਆਂ, ਜਿਹਦੇ ਵਿੱਚ ਦੋ ਟ੍ਰੇਨ ਜਿਹੜੀ ਹੈ ਉਹ ਅੰਮ੍ਰਿਤਸਰ ਤੋਂ ਚੱਲੀ ਸੀ, ਹੁਣ ਅੰਬਾਲੇ ਤੋਂ ਚੱਲੇਗੀ, ਯਾਨੀ ਕਿ ਅੰਬਾਲੇ ਤੋਂ ਹੀ ਯਾਤਰੀ ਉੱਥੋਂ ਸਫ਼ਰ ਕਰ ਸਕਦੇ ਹਨ। ਪੂਰੇ ਪੰਜਾਬ ਦੇ ਯਾਤਰੀਆਂ ਨੂੰ ਬਹੁਤ ਵੱਡਾ ਇਹ ਝਟਕਾ, ਜਿਸ ਕਰਕੇ ਕਿ ਪੰਜਾਬ 'ਚ ਇਹ ਟ੍ਰੇਨ ਜਿਹੜੀ ਹੈ ਨਹੀਂ ਚੱਲ ਪਾਏਗੀ। ਅੰਬਾਲੇ ਤੋਂ ਹੀ ਬਣ ਕੇ ਟ੍ਰੇਨ ਚੱਲ ਰਹੀ ਹੈ, ਜੋ ਕਿ ਅੰਮ੍ਰਿਤਸਰ ਤੋਂ ਚੱਲਦੀ ਸੀ। ਅੰਮ੍ਰਿਤਸਰ ਤੋਂ ਬਣ ਕੇ ਚੱਲਦੀ ਟ੍ਰੇਨ, ਅੰਬਾਲੇ ਤੋਂ ਦੋ ਟ੍ਰੇਨਾਂ ਚੱਲਣਗੀਆਂ ਤੇ ਅੰਮ੍ਰਿਤਸਰ ਦੀ ਜਿਹੜੀ ਜਨਤਾ, ਜਿਹੜੇ ਯਾਤਰੀ ਹੈ ਰੇਲਵੇ ਦੀ ਯਾਤਰਾ ਕਰਨਾ ਚਾਹੁੰਦੇ ਸਨ, ਉਹਨਾਂ ਲਈ ਇਹ ਮਾੜੀ ਖਬਰ ਹੈ। ਤੇ ਹੋ ਸਕਦਾ ਅੱਗੇ ਆਉਣ ਵਾਲੇ ਸਮੇਂ ਤੱਕ ਹੋਰ ਵੀ ਟ੍ਰੇਨਾਂ ਕੈਂਸਲ ਹੋਣ, ਕਿਉਂਕਿ ਕਿਸਾਨਾਂ ਦਾ ਜਿਹੜਾ ਧਰਨਾ ਹੈ ਹਜੇ ਕਦੋਂ ਤੱਕ ਚੱਲੇਗਾ, ਇਹਦੇ ਬਾਰੇ ਹਜੇ ਕੁਝ ਨਹੀਂ ਦੱਸਿਆ ਜਾ ਸਕਦਾ। ਟ੍ਰੇਨ ਦੀ ਜਿਹੜੇ ਯਾਤਰੀ ਆ ਉਹਨਾਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਸਾਡੇ ਨਾਲ ਕੁਝ ਵਿਅਕਤੀ ਵੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਅੱਜ ਕਿਹੜੀ ਕਿਹੜੀ ਟ੍ਰੇਨਾਂ ਜਿਹੜੀਆਂ ਕੈਂਸਲ ਹੋ ਗਈਆਂ, ਅਨਾਉਂਸਮੈਂਟ ਤੁਸੀਂ ਸੁਣ ਰਹੇ ਹੋ?
शान पंजाब कैंसिल हुई है आज, नई दिल्ली वाली गाड़ी।
ਔਰ
और दूसरी पठानकोट,
पठानकोट जो नई दिल्ली पठानकोट आती है, वो भी कैंसिल है।
ਨਵੀਂ ਦਿੱਲੀ ਪਠਾਨਕੋਟ,
वो कैंसिल हो गई।
दो गाड़ी कैंसिल है।
ਕੁੱਲ ਛੇ ਟ੍ਰੇਨਾਂ ਦੀ ਅਨਾਉਂਸਮੈਂਟ ਹੋ ਰਹੀ ਹੈ ਜਿਹੜੀਆਂ ਕੈਂਸਲ ਹੋ ਗਈਆਂ।
हमें तो दो की जानकारी है, हम तो शताब्दी के स्टाफ हैं। हमारी कल कैंसिल हुई थी,
दो गाड़ी
शताब्दी जो कल कैंसिल हुई थी आज जा रही है।
आज जा रही है, शाम को जाएगी आज चार पचास पे।
ठीक है, तो टाइमिंग क्या है? अपने टाइम पे निर्धारित समय पे चल रही है?
हाँ, चार पचास पे चलेगी निर्धारित टाइम।
ਤੇ ਜਿਸ ਤਰ੍ਹਾਂ ਕਿ ਸ਼ਤਾਬਦੀ ਜਿਹੜੀ ਕੱਲ ਕੈਂਸਲ ਸੀ, ਉਹ ਅੱਜ ਚਲਾਈ ਜਾ ਰਹੀ ਹੈ। ਉਸ ਦਾ ਰੂਟ ਜਿਹੜਾ ਉਹ ਚੇਂਜ ਕਰ ਦਿੱਤਾ ਗਿਆ ਹੈ, ਰੂਟ ਬਦਲ ਕੇ ਚਲਾਈ ਜਾਏਗੀ। ਇਸ ਦੇ ਨਾਲ ਹੋਰ ਵੀ ਕਈ ਯਾਤਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਵੇਲੇ ਸਾਡੇ ਨਾਲ ਯਾਤਰੀ ਮੌਜੂਦ ਹੈ ਜਿਨ੍ਹਾਂ ਦੀ ਟ੍ਰੇਨ ਕੈਂਸਲ ਹੋ ਗਈ ਹੈ, ਪਰਿਵਾਰ ਦੇ ਨਾਲ ਸਟੇਸ਼ਨ ਤੇ ਬੈਠੇ ਹੋਏ ਹਨ। ਇਹਨਾਂ ਨੇ ਆਪਣੇ ਕਿਸੇ ਜ਼ਰੂਰੀ ਕੰਮ ਜਾਣਾ ਹੀ, ਬੈਗ ਲੈ ਕੇ ਪਰਿਵਾਰ ਦੇ ਨਾਲ ਸਟੇਸ਼ਨ ਤੇ ਬੈਠੇ ਨੇ। ਹਾਂਜੀ, ਤੁਹਾਡੀ ਕਿਹੜੀ ਟ੍ਰੇਨ ਸੀ?
ਸ਼ਾਨੇ ਪੰਜਾਬ ਹੀ ਸਾਡੀ ਜੀ।
ਕੈਂਸਲ ਹੋ ਗਈ ਟ੍ਰੇਨ?
ਬਿਲਕੁਲ ਕੈਂਸਲ ਹੋ ਗਈ ਜੀ।
ਤੇ ਕੈਂਸਲ ਹੋਣਾ ਕਿੰਨੀ ਕਿ ਤੁਹਾਨੂੰ ਅਸੁਵਿਧਾ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਬੱਚਿਆਂ ਨੇ ਪੜ੍ਹਾਈ ਤੇ ਆਪਣੇ ਪੇਪਰ ਆ ਛੋਟੀ ਕੁੜੀ ਦਾ, ਇਸ ਕਰਕੇ ਅਸੀਂ ਜਾ ਰਹੇ ਸੀ ਜੀ।
ਕਿੱਥੇ ਜਾ ਰਹੇ ਸੀ ਤੁਸੀਂ?
ਦਿੱਲੀ ਜਾ ਰਹੇ ਹਾਂ।
ਦਿੱਲੀ ਜਾ ਰਹੀ?
ਹਾਂਜੀ ਹਾਂਜੀ।
ਪੇਪਰ ਹੈ, ਜਾਣਾ ਵੀ ਜ਼ਰੂਰੀ ਹੈ, ਤਾਂ ਹੁਣ ਕੀ ਤੁਸੀਂ ਚੂਜ਼ ਕੀਤਾ?
ਹੁਣ ਅਸੀਂ ਜੂਸ ਵੀ ਛੱਤੀਗੜ੍ਹ ਜਾਏਗੀ ਚਾਰ ਵੱਜ ਕੇ ਦਸ ਮਿੰਟ ਤੇ, ਉਹ ਸਵੇਰੇ ਪਹੁੰਚੇਗੀ ਸਾਢੇ ਚਾਰ ਵਜੇ।
ਹੁਣ ਤੁਹਾਨੂੰ ਟਿਕਟ ਵੀ ਤੁਹਾਨੂੰ ਔਨ the spot ਨਹੀਂ ਮਿਲੀ, ਤੁਸੀਂ ਫਿਰ ਮਤਲਬ ਕਿ ਪ- ਅਹ ਜਿਹੜੀ ਹੈ ਚਾਲੂ ਟਿਕਟ ਤੇ ਜਾਓਗੇ, ਜਿਹੜੀ ਜਨਰਲ ਤੇ ਜਾਓਗੇ?
ਹਾਂਜੀ ਹਾਂਜੀ, ਉੱਥੇ ਵੀ ਜਾ ਕੇ ਪਤਾ ਲੱਗਣਾ ਹੈ ਵੀ ਸੀਟ ਹੈਗੀ ਜਨਰਲ ਦੀ ਕਿ ਪਰੇਸ਼ਾਨ ਹੋ ਕੇ ਜਾਣਾ ਪੈਣਾ ਹੈ, ਇਹ ਵੀ ਕੋਈ ਪਤਾ ਨਹੀਂ ਅੱਗੇ ਸਾਨੂੰ।
ਤੇ ਕੀ ਸੋਚਦੇ ਹੋ, ਕੀ ਕਾਰਨ ਹੈ ਕਿ ਮਤਲਬ ਕਿ ਇਸ ਤਰ੍ਹਾਂ ਟ੍ਰੇਨਾਂ ਕੈਂਸਲ ਹੋਣੀਆਂ?
ਉਹ ਧਰਨੇ ਵਾਲਿਆਂ ਨੇ ਪਰੇਸ਼ਾਨੀ ਦਿੱਤੀ ਪਬਲਿਕ ਨੂੰ।
ਲੜਾਈ ਲੜਾਈ ਸਰਕਾਰ ਦੇ ਨਾਲ ਤੇ ਪਰੇਸ਼ਾਨੀ ਪਬਲਿਕ ਨੂੰ ਦੇਣੀ।
ਉਹੀ ਪਬਲਿਕ ਨੂੰ ਆ ਰਹੀ ਹੈ।
ਦੇਖੋ ਜੀ, ਇੱਕ ਆ ਟ੍ਰੇਨਾਂ ਚੱਲਦੀਆਂ, ਟ੍ਰੇਨਾਂ 'ਚ ਕਿਸਾਨਾਂ ਦੇ ਵੀ ਪੁੱਤ ਹੋਣਗੇ, ਫੌਜੀਆਂ ਦੇ ਵੀ ਪੁੱਤ ਹੋਣਗੇ, ਮਰੀਜ਼ ਵੀ ਹੋਏਗਾ, ਵਿਦਿਆਰਥੀ ਵੀ ਹੋਏਗਾ, ਡਾਕਟਰ ਵੀ ਹੋਏਗਾ, ਪਰ ਉਹ ਟ੍ਰੇਨ ਰੋਕ ਦੇਣੀ ਕਿਤੇ ਨਾ ਕਿਤੇ ਸਾਰਿਆਂ ਨੂੰ ਚਪੇੜ ਮਾਰਨ ਬਰਾਬਰ ਹੈ।
ਉਹੀ ਉਹੀ ਪਰੇਸ਼ਾਨੀ ਵਾਲੀ ਗੱਲ ਗੱਲ ਹੋ ਜਾਂਦੀ ਹੈ ਨਾ ਸਾਰੀ। ਹੁਣ ਅਸੀਂ ਵੀ ਪਰੇਸ਼ਾਨ ਹੋ ਰਹੇ ਹਾਂ, ਦੇਖੋ ਸਮਾਨ ਸਾਡੇ ਕੋਲ ਕਿੰਨਾ ਵਾ, ਕੋਈ ਸਮਝ ਨਹੀਂ ਆ ਰਹੀ ਕਿ ਸਾਢੇ ਸੱਤ ਵਜੇ ਵਾਲੀ ਤੇ ਬਈਏ ਜਾਂ ਛੱਤੀਸਗੜ੍ਹ ਤੇ ਬਈਏ, ਔਰ ਛੱਤੀਸਗੜ੍ਹ ਵੀ ਸਿੱਧੀ ਜਾਵੇ ਜਾਂ ਰਸਤੇ 'ਚ ਰੋਕਣ, ਉਹ ਸਾਨੂੰ ਅਜੇ ਪਤਾ ਨਹੀਂ ਆ।
ਬੇਟਾ, ਕਿਹੜਾ ਪੇਪਰ ਤੁਹਾਡਾ?
ਸਾਇੰਸ।
ਸਾਇੰਸ ਦਾ ਕਦੋਂ ਪੇਪਰ ਹੈ?
ਪਰਸੋਂ ਹੀ ਆ।
ਪਰਸੋਂ ਪੇਪਰ ਹੈ ਤੇ ਜਾਣਾ ਵੀ ਜ਼ਰੂਰੀ ਹੈ।
ਜਾਣਾ ਵੀ।
ਹੁਣ ਟ੍ਰੇਨ ਕੈਂਸਲ ਤੇ ਤਿਆਰੀ ਦੂਸਰੀ ਟ੍ਰੇਨ ਦੀ?
ਹਾਂਜੀ।
ਹਾਂਜੀ।
ਲੱਗਦਾ ਪਹੁੰਚ ਜਾਓਗੇ?
ਪਹੁੰਚ ਹੀ ਜਾਵਾਂਗੇ ਹੁਣ।
ਤੇ ਇਹ ਜਿਹੜਾ ਹੈ ਪੇਪਰ ਕਰਕੇ ਜਾਣਾ ਵੀ ਜ਼ਰੂਰੀ ਹੈ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਜਿਸ ਤਰ੍ਹਾਂ ਦੇਖੋ ਜੀ, ਲੜਾਈ ਜਿਹੜੀ ਹੈ ਸਰਕਾਰ ਦੀ ਤੇ ਕਿਸਾਨਾਂ ਦੀ ਲੜਾਈ, ਆਮ ਜਨਤਾ ਦਾ ਕੀ ਕਸੂਰ?
ਆਮ ਜਨਤਾ ਤਾਂ ਪਿਸ ਰਹੀ ਹੈ ਵਿੱਚ।
ਆਮ ਜਨਤਾ ਪਿਸ ਰਹੀ ਹੈ, ਕਿਤੇ ਨਾ ਕਿਤੇ ਧਰਨਾ ਜਿਹੜਾ ਆਮ ਜਨਤਾ ਨੂੰ ਪਰੇਸ਼ਾਨ ਕਰ ਰਿਹਾ।
ਕਰ ਰਹੇ ਜੀ, ਕਰ ਰਹੇ।
ਜੀ ਬਿਲਕੁਲ, ਕਿਸਾਨਾਂ ਦੀ ਜਿਹੜੀ ਲੜਾਈ ਹੈ ਸਰਕਾਰ ਦੇ ਨਾਲ ਚੱਲ ਰਹੀ ਹੈ, ਲੇਕਿਨ ਜਿਹੜਾ ਇਹਦੇ ਵਿੱਚ ਲੜਾਈ ਦੇ ਵਿੱਚ ਮਰਦੀ ਜਿਹੜੀ ਆ ਆਮ ਜਨਤਾ ਹੈ। ਟ੍ਰੇਨਾਂ ਰੋਕ ਦਿੰਦੀਆਂ ਜਾਂਦੀਆਂ, ਜਿਹਦੇ ਵਿੱਚ ਕਈ ਯਾਤਰੀ ਜਿਹੜੇ ਪਰੇਸ਼ਾਨ ਹੁੰਦੇ ਹਨ, ਹਜ਼ਾਰਾਂ ਦੀ ਗਿਣਤੀ ਤੇ ਯਾਤਰੀ ਪਰੇਸ਼ਾਨ ਹੁੰਦੇ ਹਨ। ਜਿਸ ਕਰਕੇ ਲੌਂਗ ਰੂਟ ਦੀਆਂ ਟ੍ਰੇਨਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਈ ਟ੍ਰੇਨਾਂ ਬੰਦ ਕਰ ਦਿੱਤੀਆਂ ਗਈਆਂ ਹਨ। ਛੇ ਟ੍ਰੇਨਾਂ ਦੀ ਗਿਣਤੀ ਜਿਹੜੀ ਦਿੱਤੀ ਗਈ ਹੈ, ਜਿਹਦੇ ਵਿੱਚੋਂ ਦੋ ਟ੍ਰੇਨਾਂ ਅੰਬਾਲੇ ਤੋਂ ਚੱਲਣਗੀਆਂ, ਯਾਨੀ ਪੰਜਾਬ ਦਾ ਸਾਰਾ ਯਾਤਰੀ ਪੰਜਾਬ 'ਚ ਹੀ ਰਹਿ ਜਾਏਗਾ, ਉਹਨੂੰ ਕਿਸੇ ਹੋਰ ਟ੍ਰੇਨ ਜਾਂ ਫਿਰ ਬੱਸ ਦਾ ਸਹਾਰਾ ਲੈਣਾ ਪਏਗਾ।